ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਮੈਂ ਸੁਖਵਿੰਦਰ ਕੌਰ ਛਾਬੜਾ, ਬਹੁਤ ਹੀ ਪਿਆਰਾ ਲੋਕ ਗੀਤ ਸੁਣੋ ਮੇਰੀਆਂ ਭੈਣਾਂ, ਮਾਣੋ ਇਸ ਗੀਤ ਦਾ ਆਨੰਦ। ਉੱਡ ਗਿਆ ਜਿੰਦ ਦਾ ਪਾਰ ਨਿਮਾਣਾ, ਹੋ ਗਿਆ ਪਿੰਜਰਾ ਖਾਲੀ। ਉੱਡ ਗਿਆ ਜਿੰਦ ਦਾ ਪਾਰ ਨਿਮਾਣਾ, ਹੋ ਗਿਆ ਪਿੰਜਰਾ ਖਾਲੀ। ਬਾਗਾਂ ਦੇ ਵਿੱਚ ਮੋਰ ਫਿਰਦੇ ਜੀ, ਫਿਰਦੇ ਟਾਹਣੀਓਂ ਟਾਹਣੀ। ਬਾਗਾਂ ਦੇ ਵਿੱਚ ਮੋਰ ਫਿਰਦੇ ਜੀ, ਫਿਰਦੇ ਟਾਹਣੀਓਂ ਟਾਹਣੀ। ਬਾਬਲ ਸਾਡਾ ਵਰ ਟੋਲਿਓ ਜੀ, ਕੋਈ ਹਾਣੀਓ ਹਾਣੀ। ਬਾਬਲ ਸਾਡਾ ਵਰ ਟੋਲਿਓ ਜੀ, ਕੋਈ ਹਾਣੀਓ ਹਾਣੀ। ਵੱਡਾ ਨਾ ਢੋਲ ਜੀ, ਮੈਂ ਆਪ ਨਿਆਣੀ। ਵੱਡਾ ਨਾ ਢੋਲਿਓ ਜੀ, ਮੈਂ ਆਪ ਨਿਆਣੀ। ਛੋਟਾ ਨਾ ਢੋਲਿਓ ਜੀ, ਉਹਨੇ ਸਾਰ ਨਾ ਜਾਣੀ। ਛੋਟਾ ਨਾ ਢੋਲਿਓ ਜੀ, ਉਹਨੇ ਸਾਰ ਨਾ ਜਾਣੀ। ਨਿੱਕੇ ਦੀ ਨਾਰ ਨਿੱਤ ਚੱਕੀ ਚੋਵੇ। ਜੀ ਬਾਬਲ ਬੁੱਢੜੇ ਦੀ ਨਾਰ ਨਿੱਤ ਗੱਲਾਂ ਕਰ ਕਰ ਰੋਵੇ। ਜੀ ਬਾਬਲ ਬੁੱਢੜੇ ਦੀ ਨਾਰ ਨਿੱਤ ਗੱਲਾਂ ਕਰ ਕਰ ਰੋਵੇ। ਐਸਾ ਵਰ ਢੋਲ ਬਾਬਲ ਜੀ ਜੋ ਬੈਠਾ ਸੋਵੇ। ਐਸਾ ਵਰ ਢੋਲ ਬਾਬਲ ਜੀ ਜੋ ਬੈਠਾ ਸੋਵੇ। ਹੋਵੇ ਜੀ ਰੰਗ ਰਤੀਆ ਫਿਰ ਹਾਣੋ ਹਾਣੀ ਹੋਵੇ। ਹੋਵੇ ਜੀ ਰੰਗ ਰਤੀਆ ਜੀ ਹਾਣੋ ਹਾਣੀ ਹੋਵੇ। ਫਿਰਦੇ ਨੇ ਬਾਗਾਂ ਵਿੱਚ ਮੋਰ ਫਿਰਦੇ ਜੀ ਟਾਹਣੀ ਓ ਟਾਹਣੀ। ਬਾਗਾਂ ਵਿੱਚ ਮੋਰ ਫਿਰਦੇ ਜੀ ਟਾਹਣੀ ਓ ਟਾਹਣੀ। ਤਾਇਆ ਸਾਡਾ ਵਰ ਢੋਲ ਜੀ ਕੋਈ ਹਾਣੀ ਓ ਹਾਣੀ। ਤਾਇਆ ਸਾਡਾ ਵਰ ਢੋਲ ਜੀ ਕੋਈ ਹਾਣੀ ਓ ਹਾਣੀ। ਵੱਡੜਾ ਨਾ ਢੋਲ ਤਾਇਆ ਮੈਂ ਆਪ ਨਿਆਣੀ। ਛੋਟਾ ਨਾ ਢੋਲ ਤਾਇਆ ਹੋਣੀ ਸਾਰ ਨਾ ਜਾਣੀ।
ਐਸਾ ਰੰਗ ਐਸਾ ਵਰ ਢੋਲ ਜਿਹੜਾ ਰੰਗ ਰਤੜਾ ਹੋਵੇ। ਤਾਇਆ ਐਸਾ ਵਰ ਰੰਗ ਐਸਾ ਵਰ ਢੋਲ ਰੰਗ ਰਤੜਾ ਹੋਵੇ, ਸਾਡੇ ਹਾਣ ਪਰਵਾਨ ਹੋਵੇ। ਐਸਾ ਵਰ ਢੋਲ ਤਾਇਆ ਸਾਡੇ ਹਾਣ ਪਰਵਾਨ ਹੋਵੇ। ਬਾਗਾਂ ਵਿੱਚ ਮੋ ਫਿਰਦੇ ਮੋਰ ਜੀ ਟਾਹਣੀਓਂ ਟਾਹਣੀ। ਬਾਗਾਂ ਵਿੱਚ ਫਿਰਦੇ ਜੀ ਮੋਰ ਟਾਹਣੀਓਂ ਟਾਹਣੀ। ਚਾਚਾ ਸਾਡਾ ਵਰ ਢੋਲ ਕੋਈ ਹਾਣੀਓਂ ਹਾਣੀ। ਚਾਚਾ ਸਾਡਾ ਵਰ ਢੋਲ ਕੋਈ ਹਾਣੀਓਂ ਹਾਣੀ। ਚਾਚਾ ਵੱਡਾ ਨਾ ਵਰ ਢੋਲ ਮੈਂ ਆਪ ਨਿਆਣੀ। ਚਾਚਾ ਵੱਡਾ ਨਾ ਵਰ ਢੋਲ ਮੈਂ ਆਪ ਨਿਆਣੀ। ਚਾਚਾ ਛੋਟਾ ਨਾ ਵਰ ਢੋਲ ਉਹਨੇ ਸਾਰ ਨਾ ਜਾਣੀ। ਚਾਚਾ ਛੋਟਾ ਨਾ ਵਰ ਢੋਲ ਉਹਨੇ ਇਹ ਸਾਰ ਨਾ ਜਾਣੀ। ਨਿੱਕੜੇ ਦੀ ਨਾਰ ਨਿੱਤ ਚੱਕੀ ਚੋਵੇ। ਨਿੱਕੜੇ ਦੀ ਨਾਰ ਨਿੱਤ ਚੱਕੀ ਚੋਵੇ। ਬੁੱਢੜੇ ਦੀ ਨਾਰ ਚਾਚਾ ਨਿੱਤ ਗੱਲਾਂ ਕਰ ਕਰ ਰੋਵੇ।
ਬਾਗਾਂ ਵਿੱਚ ਮੋਰ ਫਿਰਦੇ ਟਾਹਣੀਓਂ ਟਾਹਣੀ, ਬਾਗਾਂ ਵਿੱਚ ਮੋਰ ਫਿਰਦੇ ਟਾਹਣੀਓਂ ਟਾਹਣੀ। ਮਾਮਾ ਸਾਡਾ ਵਰਟੋਲ ਜੀ ਕੋਈ ਹਾਣੀਓਂ ਹਾਣੀ। ਮਾਮਾ ਵੱਡੜਾ ਨਾ ਹੋਵੇ, ਹੋਵੇ ਮੈਂ ਆਪ ਨਿਆਣੀ। ਛੋਟਾ ਨਾ ਹੋਵੇ ਉਹਨੇ ਸਾਰ ਨਾ ਜਾਣੀ। ਛੋਟਾ ਨਾ ਹੋਵੇ ਉਹਨੇ ਸਾਰ ਨਾ ਜਾਣੀ। ਨਿੱਕੇ ਦੀ ਨਿੱਤ ਚੱਕੀ ਚੋਵੇ ਜੀ ਮਾਮਾ ਨਿੱਕੇ ਦੀ ਨਿੱਤ ਚੱਕੀ ਚੋਵੇ। ਵੱਡੜੇ ਦੀ ਨਾਰ ਮਾਮਾ ਨਿਤ ਗੱਲਾਂ ਕਰ ਕਰ ਰੋਵੇ। ਜੀ ਮਾਮਾ ਰੰਗ ਰਤੀਆ ਜੀ ਸਾਡੇ ਹਾਣ ਦਾ ਹੋਵੇ। ਜੀ ਮਾਮਾ ਰੰਗ ਰਤੀਆ ਜੀ ਸਾਡੇ ਹਾਣ ਦਾ ਹੋਵੇ। ਬਾਗਾਂ ਵਿੱਚ ਫਿਰਦੇ ਨੇ ਮੋਰ, ਫਿਰਦੇ ਨੇ ਟਾਹਣੀਓਂ ਟਾਹਣੀ। ਬਾਬਲ ਸਾਡਾ ਵਰਟੋਲ ਜੀ ਕੋਈ ਹਾਣੀ ਹਾਣੀ। ਬਾਬਲ ਸਾਡਾ ਵਰਟੋਲ ਕੋਈ ਹਾਣੀ ਹਾਣੀ।